Gurbani ਵਿੱਚ ਨਾ ਅਰਦਾਸ ਨੂੰ ਲੈ ਕੇ ਕੁਝ ਸ਼ਬਦ ਨੇ। ਇਸ ਤਰ੍ਹਾਂ ਇੱਕ ਸ਼ਬਦ ਹੈ, ਜੀਅ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਫਿਰ ਇੱਕ ਜਗ੍ਹਾ ਹੈ ਨਾ ਸ਼ਬਦ, ਮੈਂ ਤਾਣ ਦੀਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਝ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਇੱਕ ਜਗ੍ਹਾ ਸ਼ਬਦ ਹੈ, ਜਿਸ ਮਾਨੁਖ ਪੈ ਕਰੋ ਬੇਨੰਤੀ ਸੋ ਆਪਣੇ ਦੁੱਖ ਭਰਿਆ। ਇੱਕ ਜਗ੍ਹਾ ਸ਼ਬਦ ਹੈ, ਗੁਰ ਹਰ ਬਿਨ ਕੋ ਨ ਬਿਰਥਾ ਦੁੱਖ ਕਾਟੇ। ਤੇ ਇਹਨਾਂ ਸ਼ਬਦਾਂ ਵਿੱਚੋਂ ਨਾ ਆਪਾਂ ਇੱਕ ਚੀਜ਼ ਸਮਝ ਸਕਦੇ ਹਾਂ ਕਿ ਕਿੰਨੀ ਆਬਾਦੀ ਹੈ ਨਾ ਇਸ ਦੁਨੀਆ ਦੇ ਵਿੱਚ, ਤੇ ਸਾਰਿਆਂ ਦੇ ਆਪਣੇ ਮਸਲੇ ਹੈ, ਆਪਣੀ ਦਿੱਕਤਾਂ, ਆਪਣੀਆਂ ਪ੍ਰੋਬਲਮਸ ਹੈਗੀਆਂ, ਤਕਲੀਫਾਂ ਹੈਗੀਆਂ, ਜਗ੍ਹਾ ਹੀ ਹੈ ਨਹੀਂ। ਜਿਸ ਮਾਨੁਖ ਪੈ ਕਰੋ ਬੇਨਤੀ ਸੋ ਆਪਣੇ ਦੁੱਖ ਭਰਿਆ। ਜੇ ਜਗ੍ਹਾ ਹੋਊ ਤਾਂ ਹੀ ਨਾ ਉਹ ਐਕੋਮੋਡੇਟ ਕਰੂਗਾ ਜਾਂ ਉਹ ਸੁਣੂਗਾ ਆਪਣੀ ਗੱਲ, ਨਹੀਂ ਸੁਣ ਸਕਦਾ। ਸਾਰਿਆਂ ਦੀਆਂ ਤਾਂ ਆਪਣੀਆਂ ਦਿੱਕਤਾਂ, ਆਪਣੇ ਦੁੱਖਾਂ ਨਾਲ ਭਰਿਆ ਪਿਆ, ਖਾਲੀ ਹੈ ਹੀ ਨਹੀਂ ਕੋਈ ਸਥਾਨ, ਸਾਰੇ ਬੰਦੇ ਇੱਦਾਂ ਹੀ ਤੁਰੇ ਫਿਰਦੇ ਨੇ। ਤੇ ਜੀਅ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਜਦੋਂ ਬਿਰਥਾ ਹੋਵੇ ਨਾ ਤੇ ਗੁਰੂ ਕੋਲੇ ਅਰਦਾਸ ਕਰੋ, ਉਹ ਸੁਣੂਗਾ ਤੇ ਉਹਦੇ ਨਾਲ ਆਪਣੇ ਜਿਹੜੇ ਮਸਲੇ, ਆਪਣੀ ਜਿਹੜੀਆਂ ਸਮੱਸਿਆ ਹੱਲ ਵੀ ਹੋਣਗੀਆਂ। ਤੇ ਬਾਬਾ ਜੀ ਕਹਿੰਦੇ, ਮੈਂ ਤਾਣ ਦੀਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਝ ਆਗੇ ਅਰਦਾਸ, ਮੈਂ ਹੋਰ ਥਾਂ ਨਹੀਂ ਜਿਸ ਪੈ ਕਰੋ ਬੇਨਤੀ। ਹੋਰ ਥਾਂ ਹੈ ਕਿਹੜੀ ਜੀ ਤੇ ਮੈਂ ਜਾ ਕੇ ਬੇਨਤੀ ਕਰਦਾ? ਸਾਰੇ ਤਾਂ ਆਪਣੇ ਦੁੱਖਾਂ ਨਾਲ ਭਰਿਆ। ਜਿਸ ਮਾਨੁਖ ਪੈ ਕਰੋ ਬੇਨਤੀ ਸੋ ਆਪਣੇ ਦੁੱਖ ਭਰਿਆ। ਜਿਸ ਕਿਸੇ ਮਨੁੱਖ ਕੋਲ ਜਾਈਏ ਨਾ, ਉਹ ਤਾਂ ਵਿਚਾਰਾ ਆਪਣੇ ਦੁੱਖਾਂ ਨਾਲ ਪਹਿਲਾਂ ਹੀ ਭਰਿਆ ਪਿਆ। ਤੇ ਬਾਬਾ ਜੀ ਕਹਿੰਦੇ ਨਾ ਇੱਕ ਜਗ੍ਹਾ ਤੇ, ਗੁਰ ਹਰ ਬਿਨ ਕੋ ਨਾ ਬਿਰਥਾ ਦੁੱਖ ਕਾਟੈ। ਦੂਸਰੇ ਇਨਸਾਨਾਂ ਨੇ ਤਾਂ ਬਈ ਆਪਣੀਆਂ ਸੁਣਾ ਦੇਣੀਆਂ ਚਾਰ, ਤੇ ਆਪਣੇ ਮਸਲੇ ਤਾਂ ਬਈ ਹੱਲ ਹੋਣੇ ਆ ਪ੍ਰਭੂ ਅੱਗੇ। ਤੇ ਹੌਸਲਾ ਰੱਖਣਾ ਬਣਦਾ ਆਪਣਾ। ਅਰਦਾਸ ਹੋਵੇ ਤੇ ਪ੍ਰਭੂ ਅੱਗੇ, ਮਾਰਗਦਰਸ਼ਨ ਲਿਆ ਜਾਵੇ ਤਾਂ ਗੁਰੂ ਕੋਲੋਂ, ਗੁਰੂ ਅੱਗੇ ਅਰਦਾਸ ਹੋਵੇ, ਗੁਰੂ ਤੋਂ ਮਾਰਗਦਰਸ਼ਨ ਲਿਆ ਜਾਵੇ, ਸ਼ਬਦ ਗੁਰੂ ਤੋਂ ਮਾਰਗਦਰਸ਼ਨ ਲਿਆ ਜਾਵੇ, ਉਸ ਨਾਲ ਆਪਣੀਆਂ ਤਕਲੀਫਾਂ ਜ਼ਰੂਰ ਕੱਟੀਆਂ ਜਾਂਦੀਆਂ ਹਨ। ਤੇ ਬਾਬਾ ਜੀ ਕਹਿੰਦੇ, ਜੀਅ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।